ਧੰਨ ਹੈ, ਧੰਨ ਹੈ, ਧੰਨ ਹੈ ਸ਼੍ਰੀ ਹਰਿਕ੍ਰਿਸ਼ਨ ਜੀ, ਧੰਨ ਹੈ, ਧੰਨ ਹੈ, ਧੰਨ
ਲਓ ਜੀ ਵਾਹਿਗੁਰੂ ਜੀ, ਨਿਸ਼ਾਨ ਸਾਹਿਬ ਦੀ ਸੇਵਾ ਸ਼ੁਰੂ ਹੋ ਗਈ ਆ। ਮਾਹੌਲ ਤੁਸੀਂ ਦੇਖ ਸਕਦੇ ਆ ਆਸੇ ਪਾਸੇ, ਧੁੰਦ ਬਹੁਤ ਹੈ ਅੱਜ।
ਧੰਨ ਹੈ, ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਗੋਬਿੰਦ ਸਿੰਘ ਜੀ ਧੰਨ ਹੈ। ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ, ਮੈਂ ਸੋਭਾ ਸੁਣ ਕੇ ਆਇਆ। ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ। ਗਾਵਤ ਉਤਰੇ ਸੁਣਤੇ ਵੀ ਉਤਰੇ, ਗਾਵਤ ਉਤਰੇ ਸੁਣਤੇ ਵੀ ਉਤਰੇ, ਬਿਨਸੇ ਪਾਪ ਘਨੇਰੇ। ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ। ਬਾਬੇ ਨਾਨਕ ਤੋਂ ਸਦਕੇ ਸੌ ਸੌ ਵਾਰ, ਬਾਬੇ ਨਾਨਕ ਤੋਂ ਮੈਂ ਜਾਵਾਂ ਬਲਿਹਾਰ, ਬਾਬੇ ਨਾਨਕ ਤੋਂ ਸਦਕੇ ਸੌ ਸੌ ਵਾਰ, ਬਾਬੇ ਨਾਨਕ ਤੋਂ ਮੈਂ ਜਾਵਾਂ ਬਲਿਹਾਰ, ਬਾਬੇ ਨਾਨਕ ਤੋਂ ਸਦਕੇ ਸੌ ਸੌ ਵਾਰ, ਬਾਬੇ ਨਾਨਕ ਤੋਂ। ਆਏ ਹਾਨੀ ਮਾਣੇ ਪਾਗ ਲਾਓ।
ਨਾਲ ਨਾਲ ਪਾਣੀ ਮਾਰੀ ਜਾਈਗਾ ਉੱਥੇ। ਖੁੱਲੇ ਖੁੱਲੇ ਹੋ ਜਾ, ਖੁੱਲੇ ਖੁੱਲੇ ਗੁਲਸ਼ਨ।
ਖੁੱਲੇ ਖੁੱਲੇ ਕੰਮ।
ਉਹ ਪਿੱਛੇ ਨੂੰ ਆ ਜਾ, ਇੱਧਰ ਨੂੰ ਮੈਂ।
ਨਾਮ ਦਿਓ, ਆਪਣਾ ਨਾਮ ਦਿਓ, ਆਪਣਾ ਨਾਮ ਦਿਓ, ਆਪਣਾ ਨਾਮ ਦਿਓ। ਨਾਨਕ ਚਾਹੇ ਹੋ, ਨਾਨਕ ਚਾਹੇ ਹੋ, ਨਾਨਕ ਚਾਹੇ ਹੋ, ਨਾਨਕ ਚਾਹੇ ਹੋ। ਵਿਸਰ ਨਾਹੀ ਦਿਨ ਰਾਤ, ਗੁਣ ਗਾਵਾਂ ਦਿਨ ਰਾਤ। ਨਾਨਕ ਚਾਹੇ ਹੋ, ਨਾਨਕ ਚਾਹੇ ਹੋ, ਨਾਨਕ ਚਾਹੇ ਹੋ, ਨਾਨਕ ਚਾਹੇ ਹੋ। ਵਿਸਰ ਨਾਹੀ ਦਾਤਾਰ, ਵਿਸਰ ਨਾਹੀ ਦਾਤਾਰ। ਜਾਂਦੀਆਂ ਗੁਰੂਆਂ ਦੀਆਂ ਦੇਖ ਨਿਸ਼ਾਨੀਆਂ, ਸੰਗਤਾਂ ਬਲਿਹਾਰੇ ਜਾਂਦੀਆਂ। ਗੁਰੂਆਂ ਦੀਆਂ ਦੇਖ ਨਿਸ਼ਾਨੀਆਂ, ਸੰਗਤਾਂ ਬਲਿਹਾਰੇ ਜਾਂਦੀਆਂ। ਗੁਰੂਆਂ ਦੀਆਂ ਦੇਖ ਨਿਸ਼ਾਨੀਆਂ, ਸੰਗਤਾਂ ਬਲਿਹਾਰੇ ਜਾਂਦੀਆਂ। ਸਤਨਾਮ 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 ਜੀ।
ਲਓ ਜੀ, ਨਿਸ਼ਾਨ ਸਾਹਿਬ ਦੀ ਸੇਵਾ ਹੋ ਗਈ ਹੈ ਜੀ ਤੇ ਹੁਣ ਚੋਲਾ ਸਾਹਿਬ ਪਹਿਨਾਏ ਜਾਣਗੇ।
ਆ ਲੋ ਤੇ ਧਿਆਨ ਨਾਲ ਬੰਨੇ ਹੁਣੇ ਮੇਰੀ ਫਿਰ ਮੇਰੀ ਗੱਲ ਕਰ ਦੇਣੀ ਆ। ਠੀਕ ਆ, ਆਹ ਫਿਰ ਲਿਆਓ, ਆਹ ਫਿਰ ਲਿਆਓ, ਨਾ
ਉਹ ਵੀ ਜਦੋਂ ਕਿਤੇ ਆ ਹੀ ਜਾਣਾ ਨਾ ਉੱਪਰ
ਮਾਨ ਸਾਹਿਬ ਇੱਧਰ ਦੇ ਦੇ।
ਆ ਇੱਧਰ ਰੱਖੀ
ਇੱਕ ਇੱਕ ਮਿੰਟ ਨਹੀਂ ਸੌ
ਵਾਹਿਗੁਰੂ ਵਾਹਿਗੁਰੂ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਲਓ ਜੀ, ਨਿਸ਼ਾਨ ਸਾਹਿਬ ਦੀ ਸੇਵਾ ਹੋ ਗਈ ਹੈ ਜੀ, ਜੋ ਕਿ ਤੁਸੀਂ ਦੇਖ ਲਈ ਆ। ਤੇ ਹੁਣ ਆਪਾਂ ਮੰਡੀ ਨੂੰ ਚੱਲੇ ਆ। ਥੋੜਾ ਬਹੁਤਾ ਸਮਾਨ ਰਹਿ ਗਿਆ ਸੀਗਾ, ਮੰਡੀੋਂ ਲੈ ਆਈਏ। ਤੇ ਇਹ ਸਾਰੇ ਸੇਵਾਦਾਰ ਨਾਲ ਚੱਲੇ ਆ, ਅਵਤਾਰ ਸਿੰਘ ਤੇ ਪਿੱਛੇ ਸਾਡੇ ਰਮਨ ਸੈਣੀ, ਨਾਲ ਮਨਦੀਪ ਸਿੰਘ। ਇਸ ਟਾਈਮ ਆਪਾਂ ਮੰਡੀ ਨੂੰ ਚੱਲੇ ਆ ਤੇ ਸਵੇਰ ਦਾ ਨਜ਼ਾਰਾ ਦੇਖ ਲਓ। ਟਾਈਮ ਸਾਢੇ ਅੱਠ ਵਜੇ ਵੱਜ ਗਏ ਆ ਸਵੇਰ ਦੇ। ਧੂੜ ਬਹੁਤ ਆ ਟਾਂਡੇ ਦੇ ਵਿੱਚ, ਦੇਖੋ ਜੀ। ਤੇ ਮੰਡੀ ਚੱਲੇ ਆ, ਥੋੜਾ ਸਮਾਨ ਰਹਿ ਗਿਆ ਸੀਗਾ। ਬਹੁਤ ਸ਼ੁਕਰੀਆ ਜੀ, ਬਹੁਤ ਸ਼ੁਕਰੀਆ। ਲਓ ਜੀ, ਮੰਡੀ ਆ ਗਈ, ਸਬਜ਼ੀ ਮੰਡੀ ਪਹੁੰਚ ਗਏ ਜੀ ਆਪਾਂ। ਲਓ ਜੀ, ਮੰਡੀ ਪਹੁੰਚ ਗਏ। ਮੰਡੀ ਆ ਕੇ ਆਪਾਂ ਸਾਈਡ ਤੇ ਹੋ ਜਾਓ ਜੀ। ਸਾਗ ਲਿਆ ਜੀ, ਅੱਜ ਰਾਤ ਨੂੰ ਸਾਗ ਬਣਨਾ, ਸਾਗ ਲੈ ਲਿਆ ਆ। ਪਾਲਕ ਲੈਣੀ ਰਹਿ ਗਈ ਆ, ਸਾਗ ਲੈ ਲਿਆ ਜੀ। ਮੰਡੀ ਦਾ ਜਿਹੜਾ ਰਹਿੰਦਾ ਸਮਾਨ ਸੀਗਾ ਉਹ ਅਸੀਂ ਲੈ ਲਿਆ ਤੇ ਹੁਣ ਦੁਬਾਰਾ ਆਪਣੇ ਗੁਰਦੁਆਰਾ ਸਾਹਿਬ ਚੱਲੇ ਆ। ਤੇ ਹੋ ਸਕਦਾ ਆਪਾਂ ਸਾਰਾ ਗੁਰਪੁਰਬ ਤੇ ਸ਼ੂਟ ਕਰੀਏ, ਤੇ ਜਿਹੜਾ ਤਿੰਨ ਦਿਨ ਦਾ ਪ੍ਰੋਗਰਾਮ ਹੁੰਦਾ ਆ। ਵਾਹਿਗੁਰੂ ਜੀ, ਪਹਿਲੇ ਦਿਨ ਦਾ ਲੰਗਰ ਸ਼ੁਰੂ ਹੋ ਗਿਆ ਜੀ।
ਲਓ ਜੀ, ਅੱਜ ਤਰੀਕ ਹੈਗੀ ਆ ਜੀ ਚੌਦਾਂ ਤਰੀਕ ਤੇ ਅੱਜ ਵੀ ਮੰਡੀ ਆਏ ਸੀਗੇ। ਦੂਜਾ ਦਿਨ ਆ ਪਾਠ ਦੇ ਚੱਲਦੇ ਦਾ ਦੂਜਾ ਦਿਨ, ਤੇ ਅੱਜ ਵੀ ਮੌਸਮ ਠੰਡਾ ਬਹੁਤ ਹੈ ਅੱਜ, ਬਾਕੀ ਨਾਲੋਂ ਅੱਜ ਮੌਸਮ ਠੰਡਾ ਆ ਤੇ ਧੁੰਦ ਬਹੁਤ ਪਈ ਆ। ਇਸ ਵੇਲੇ ਜਾਜੇ ਬਾਈਪਾਸ ਤੇ ਪਹੁੰਚ ਗਏ ਆਪਾਂ। ਲਓ ਜੀ, ਗੁਰਦੁਆਰੇ ਪਹੁੰਚ ਗਏ ਆਪਾਂ ਮੰਡੀ ਦਾ ਸਮਾਨ ਲੈ ਕੇ ਤੇ ਟਾਈਮ ਸਾਢੇ ਅੱਠ ਹੋ ਗਏ। ਲਓ ਜੀ, ਅੱਜ ਪਾਠ ਦਾ ਦੂਜਾ ਦਿਨ ਹੈ ਜੀ। ਕੱਲ੍ਹ ਨੂੰ ਗੁਰਪੁਰਬ ਮਨਾਇਆ ਜਾਏਗਾ ਜੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜੀ। ਤੇ ਅੱਜ ਦੂਜਾ ਦਿਨ ਆ, ਪਾਠ ਚੱਲ ਰਹੇ ਨੇ। ਆਓ ਤੁਹਾਨੂੰ ਦਿਖਾਲਦੇ ਆ, ਗੁਰਦੁਆਰਾ ਬਹੁਤ ਸੋਹਣਾ ਸਜਾਇਆ ਆ। ਆਹ ਦੇਖੋ ਲਾਈਟਾਂ ਲੱਗੀਆਂ ਆ, ਚਾਨਣੀਆਂ ਲਾਈਆਂ ਰਾਤ, ਤੇ ਰਾਤ ਸਜਾਵਟ ਕੀਤੀ ਹੈ ਜੀ ਸੇਵ ਸੇਵਾਦਾਰਾਂ ਨੇ।
ਸਭਨਾ ਵਿੱਚ ਕਰਤੇ ਇਕ ਸੋਈ, ਗੁਰ ਪ੍ਰਸਾਦਿ ਪ੍ਰਗਟ ਹੋਈ। ਹਉਮੈ ਕਾਜ ਸਦਾ ਸੁਖ ਪਾਇਆ, ਮੈਂ ਸਾਚੇ ਅੰਮ੍ਰਿਤ ਪੀਜੇ ਹੈ। ਖਿਲ ਬਿਖ ਦੂਖ ਨਿਵਾਰਨ ਹਾਰਾ, ਗੁਰਮੁਖ ਸੇਵਿਆ ਸ਼ਬਦ ਵਿਚਾਰਾ। ਸਭ ਕਿਛ ਆਪੇ ਆਪ ਵਰਤੈ, ਗੁਰਮੁਖ ਤਨ ਮਨ ਭੀਜੇ ਹੈ। ਮਾਇਆ ਅਗਨ ਚਲੇ ਸੰਸਾਰੈ, ਗੁਰਮੁਖ ਨਿਵਾਰੇ ਸ਼ਬਦ ਵਿਚਾਰੇ। ਅਨਿ ਸਾਧ ਸਦਾ ਸੁਖ ਪਾਇਆ, ਗੁਰਮੁਖ ਨਾਮ।
ਦੂਜੇ ਦਿਨ ਦੀ ਲੰਗਰ ਦੀ ਸੇਵਾ ਚੱਲ ਰਹੀ ਹੈ ਜੀ। ਬੱਚੇ ਹੁੰਮ ਹੁਮਾ ਕੇ ਸੇਵਾ ਕਰ ਰਹੇ ਨੇ। ਇੱਧਰ ਬੀਬੀਆਂ ਬਰਤਨ ਧੋਣ ਦੀ ਸੇਵਾ ਕਰਦੀਆਂ ਜੀ।
ਤੇ ਅੱਜ ਗੁਰਦੁਆਰਾ ਸਾਹਿਬ ਵਿਖੇ ਦੂਜੇ ਦਿਨ ਦੀ ਸਮਾਪਤੀ ਚੱਲ ਰਹੀ ਹੈ ਜੀ। ਸਾਫ ਸਫਾਈ ਚੱਲ ਰਹੀ ਹੈ, ਬਰਤਨ ਬੁਰਤਨ ਧੋ ਗਏ, ਹੁਣ ਵੱਡੇ ਵੱਡੇ ਪਤੀਲੇ ਰਹਿ ਗਏ ਧੋਣ ਵਾਲੇ। ਤੇ ਦੂਜੇ ਦਿਨ ਦੀ ਸਮਾਪਤੀ ਅੱਜ ਹੋ ਗਈ ਹੈ ਜੀ।
ਅਵਤਾਰ ਭਾਜੀ, ਉਹ ਇੱਧਰ ਕਰਿਓ ਮਾੜਾ ਮੂੰਹ।
ਆਹ ਹੀ ਸਾਡੇ ਆਹ ਸਾਡਾ ਮੁੱਖ ਸੇਵਾਦਾਰ ਹੈ ਜੀ ਅਵਤਾਰ ਸਿੰਘ ਮੱਕੜ, ਕੱਲਾ ਅਵਤਾਰ ਸਿੰਘ। ਠੀਕ ਹੈ ਜੀ।
ਆ ਮੰਤਰੀ, ਸਪਲਾਈ ਸਪਲਾਈ ਮੰਤਰੀ।
ਇੱਧਰ ਖੀਰ ਵਾਸਤੇ,
ਉਹ ਨਹੀਂ ਨਹੀਂ, ਖੀਰ
ਭਾਜੀ
ਦਹੀਂ ਵਾਸਤੇ।
ਕਹਿੰਦੇ ਹੁਣ ਆਪਾਂ ਮੈਂ ਵਾਲਾ ਦੇ ਕੇ ਰੱਖ ਦੇਣਾ ਆ।
ਸਪਲਾਈ ਮੰਤਰੀ। ਇਹ ਸਾਡੇ ਭਾਜੀ ਭਾਜੀ ਇੱਕ ਮਿੰਟ, ਇਹ ਸਪਲਾਈ ਮੰਤਰੀ ਸਪੈਸ਼ਲ ਭਾਜੀ, ਦੇਖਿਓ ਮਾੜਾ ਜਿਹਾ।
ਦੇਖ ਲਿਆ। ਇਹ ਵੀ ਸੇਵਾਦਾਰ ਸਾਡੇ ਭਾਜੀ ਹੋਣੀ ਗਰਮ ਪਾਣੀ ਲੈ ਕੇ ਚੱਲੇ ਆ ਭਾਂਡੇ ਭੁੰਡੇ ਧੋਣ ਵਾਸਤੇ। ਇੱਧਰ ਚਾਹ ਬਣ ਰਹੀ ਹੈ ਜੀ ਸੇਵਾਦਾਰਾਂ ਵਾਸਤੇ, ਕਿਉਂਕਿ ਕੰਮ ਨਿਬੇੜਨ ਤੋਂ ਬਾਅਦ ਫਿਰ ਆਪਾਂ ਚਾਹ ਪੀਦੀ ਹੁੰਦੀ ਹੈ ਜੀ। ਮਿੱਠਾ ਤੇਜ਼ ਰੱਖਿਓ ਜੀ ਜਰਾ।
ਜੇ ਕੋਈ ਲੈ ਰੱਖੀ ਕੰਤ ਕੁਹਾੜਾ ਕੜਾ ਬਨ ਕੈ ਸਲ ਲੋਹਾਰ ਮਿੱਟਾ ਲਾਈ ਸੋ ਆਪਣਾ ਉਹ ਲੋਹੇ ਪਿਆਰ। ਇਕੜਾ ਨਾਹੀ ਲੋਰ, ਅੱਗੇ ਗਏ ਸਦਾ ਫਸਨ ਛੋਟਾ ਕਾਸੀ ਔਰ। ਆਸਤ ਬਾਬੈ ਛਤ ਸਿਰ ਭੇਰੀ ਸਤੋ ਰਗ, ਜਾਏ ਸੁਤੇ ਜੀ ਆਨ ਮੈਂ ਕੀਏ ਅਤੀ ਮਾ ਚੰਦ। ਹੋਈ ਦਾ ਫੁੱਟੈ ਮੰਡਪ ਮਾੜੀਆ ਉਹ ਸਾਰੇ ਦੇ ਵੀ ਗਏ, ਕੂੜਾ ਸੌਦਾ ਕਰ ਗਏ, ਲੋੜੀ ਆਏ ਪਏ। ਪਿਤਾ ਮੰਗਲ ਵੇਖਾਂ ਅਗਲੀਆ, ਜਿੰਦ ਨ ਪਾਈ ਵੇਖ। ਵਾਰੀ ਆਪੋ ਆਪਣੀ ਚਲੇ ਵਸਾਇ ਸੀਖ।
ਲਓ ਜੀ, ਲੰਗਰ ਦੀ ਸੇਵਾ ਚੱਲ ਰਹੀ ਹੈ ਜੀ, ਬੀਬੀਆਂ ਲੱਗੀਆਂ। ਗੋਭੀ ਬਣਨੀ ਅੱਜ, ਛੋਲੇ ਬਣਨਗੇ, ਮਿਕਸ ਸਬਜ਼ੀ ਬਣਨੀ ਹੈ ਜੀ ਇੱਧਰ, ਤੇ ਬੀਬੀਆਂ ਇੱਧਰ ਫੁਲਕੇ ਬਣਾ ਰਹੀਆਂ ਜੀ। ਗੋਭੀ ਫਰਾਈ ਹੋ ਰਹੀ ਹੈ ਜੀ। ਇੱਧਰ ਫੁਲਕੇ ਬਣ ਰਹੇ ਜੀ। ਲਓ ਜੀ, ਗੁਰਪੁਰਬ ਦੀਆਂ ਤਿਆਰੀਆਂ ਹੋ ਰਹੀਆਂ ਜੀ, ਭੋਗ ਪੈਣ ਦੀ ਤਿਆਰੀ ਹੈ ਜੀ। ਤੇ ਟਾਈਮ ਇਸ ਟਾਈਮ ਸਾਢੇ ਦਸ ਹੋ ਗਏ ਤੇ ਸਜਾਵਟ ਬਹੁਤ ਸੋਹਣੀ ਕੀਤੀ ਆ। ਸੰਗਤਾਂ ਆਈ ਜਾਂਦੀਆਂ ਜੀ ਅਜੇ, ਤੇ ਚਾਹ ਦੇ ਲੰਗਰ ਲੱਗਣੇ ਸ਼ੁਰੂ ਹੋਣ ਲੱਗਿਆ ਜੀ।
ਜਪ ਜਪ ਪਿਆਸ ਨ ਜਾਏ, ਨਾਨਕ ਹਰ ਜਲ ਭੁਖੀਆ, ਤਿਸ ਭੂਖ ਨ ਲਾਗੇ ਆਏ। ਬਾਬੀਹਾ ਤੂੰ ਸਭ ਜਗੋ। ਸੱਚੇ ਸਭ ਕੁਛ ਪਾਏ, ਸਭ ਕੁਛ ਤੇਰੇ ਨਾਲ ਹੈ, ਸਤਿਗੁਰ ਦੀਆ ਦਿਖਾਏ। ਆਪ ਪਛਾੜੈ ਪ੍ਰੀਤਮ ਮਿਲੈ, ਬੁੱਠਾ ਸਰਵਰ ਲਾਏ। ਝਿਮ ਝਿਮ ਅੰਮ੍ਰਿਤ ਵਰਸਦਾ, ਤਿਸ ਨਾ ਭੁਖ ਸਭ ਜਾਏ। ਕੂਕ ਪੁਕਾਰ ਨ ਹੋਵਾਈ, ਜੋਤੀ ਜੋਤ ਮਲਾਏ। ਨਾਨਕ ਸੁਖ ਸਦਾ ਸੁਹਾਗਣੀ, ਸੱਚੇ ਨਾਮ ਸਮਾਏ। ਧੁਰ ਖਸਮ ਭੇਜਿਆ, ਸੱਚੇ ਹੁਕਮ ਪਠਾਏ। ਇੰਦ ਵਰਸੇ ਦਇਆ ਕਰ ਗੋਰੀ ਸ਼ਾਹ ਵਰ ਲਾਏ। ਗੁਰ ਨਾਨਕ ਦਿਖਾਲਿਆ, ਹੋ ਖੜੀ ਨਿਹਾਲੀ ਪੰਧ, ਮਤ ਮੋਹ ਸੱਜਣ ਆਵਾਏ। ਕੋ ਆਣ ਮਿਲਾਵੈ ਅੱਜ, ਮੈਂ ਫਿਰ ਮੇਲ ਮਿਲਾਵਾਏ। ਪਾਏ ਨਾਨਕ ਤਾ ਕਾ ਦਾਸ ਹੈ। ਜੇ ਅਨੰਦ ਰਹੈ ਲਿਵ ਲਾਏ, ਜਿਨਾ ਪਿਰੀ ਪਿਆਰ ਬਿਨ ਦਰਸ਼ਨ ਕਿਉ ਤ੍ਰਿਪਤੀਐ। ਗੁਰਮੁਖ ਸੱਚੀ ਆਸ ਕੀ ਪ੍ਰੀਤਮ ਸੱਚਾ ਪਾਈਐ, ਅਨਦਿਨ ਰਹੈ ਆਨੰਦ, ਨਾਨਕ ਸਹਿਜ ਸਮਾਈਐ। ਸੱਚਾ ਪ੍ਰੇਮ ਪਿਆਰ ਗੁਰ ਪੂਰੈ ਤੇ ਪਾਈਐ, ਕਬਹੂ ਨਾ ਹੋਵੈ ਭੰਗ, ਨਾਨਕ ਹਰਿ ਗੁਣ ਗਾਈਐ।
ਲਓ ਜੀ, ਗੁਰੂ ਕੇ ਲੰਗਰ ਸਟਾਰਟ ਹੋ ਗਿਆ ਜੀ। ਸੇਵਾਦਾਰ ਲੱਗੇ ਆਪਣੀ ਡਿਊਟੀਆਂ ਸਾਂਭਣ। ਸੰਗਤ ਵਿੱਚ ਕਾਫੀ ਉਤਸ਼ਾਹ ਸੀ।
ਭੇਜ ਦਿਓ ਦੋ ਤਿੰਨ ਬੰਦੇ, ਦੋ ਤਿੰਨ ਬੰਦੇ ਭੇਜ ਦਿਓ, ਦੋ ਤਿੰਨ। ਰੁਕਿਓ ਨਾ, ਖੜੇ ਨਾ, ਖੜੇ ਹੋਣਾ ਕੋਈ।
ਲਓ ਜੀ, ਸਾਡੇ ਸੇਵਾਦਾਰ ਲੱਗੇ ਆਪਣੀ ਡਿਊਟੀਆਂ ਨਿਭਾਉਣ ਤੇ ਸਾਧ ਸੰਗਤ ਚਲੋ ਜੀ, ਹੋ ਜਾਓ ਕੰਮ।
ਆ ਕੇ ਚਲੇ ਗਏ ਜੇ।
ਲਓ ਜੀ, ਕੇਲਿਆਂ ਦੀ ਸੇਵਾ ਆ ਗਈ ਹੈ ਜੀ।
ਹੋਰ ਹੈਗਾ ਵੀ ਲੈਵਾਂ, ਹੋਰ ਲੈਵਾਂ ਵੀ।
Khalsa Gurdwara ਸਾਹਿਬ ਦੀਆਂ ਬੀਬੀਆਂ ਸੇਵਾ ਕਰ ਰਹੀਆਂ ਜੀ।
ਲਓ ਜੀ, ਲੰਗਰ ਦੀ ਹੋ ਗਈ ਸਮਾਪਤੀ। ਹੁਣ ਸੇਵਾਦਾਰ ਸਾਰੇ ਹਨਾ ਭਾਂਡੇ ਸਾਫ਼ ਕਰਕੇ ਸਾਂਭ ਰਹੇ ਨੇ ਜੀ। ਠੀਕ ਹੈ ਜੀ। ਲਓ ਜੀ, ਹੁਣ ਮਿਲਦੇ ਆ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ। ਸਾਰਿਆਂ ਨੂੰ ਦੁਬਾਰਾ ਜੀ ਗੁਰਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ, ਵਧਾਈਆਂ, ਤੇ ਜਲਦੀ ਵੀਡੀਓ ਲੈ ਕੇ ਆਵਾਂਗੇ ਜੀ ਨਵੀਂ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।